ਸਤਿ ਸ੍ਰੀ ਅਕਾਲ ਜੀ, ਮੇਰੇ ਵੱਲੋਂ ਸਾਰੇ ਵੀਰਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਤੁਹਾਡੇ ਨਾਲ ਏਅਰ ਇੰਡੀਆ ਦੀ ਇੱਕ ਕਰਤੂਤ ਸਾਂਝੀ ਕਰਨ ਲੱਗਿਆ। ਜਿਹੜੇ ਵੀ ਵੀਰ ਐਸ ਪੰਜ ਫਰਵਰੀ ਵੀਹ ਸੌ ਪੱਚੀ ਨੂੰ ਏਅਰ ਇੰਡੀਆ ਦੀ ਫਲਾਈਟ ਕਰਕੇ ਗਏ ਸੀ, ਅੱਠ ਵੱਜ ਕੇ ਤੀਹ ਮਿੰਟ ਦੀ ਫਲਾਈਟ ਸੀ, ਨੌਂ ਵੱਜ ਕੇ ਪਚਵੰਜਾ ਮਿੰਟ ਤੇ ਅੰਮ੍ਰਿਤਸਰ ਏਅਰਪੋਰਟ ਤੇ ਉਤਰਨੀ ਸੀ, ਉਹਨਾਂ ਨੂੰ ਇਹ ਪੁੱਛ ਲਿਓ ਤੁਸੀਂ, ਜਿਹੜਾ ਏਅਰ ਇੰਡੀਆ ਨੇ ਕਰਤੂਤ ਕੀਤੀ ਉਹ ਇਹ ਕੀਤੀ ਕਿ ਪਹਿਲਾਂ ਤਾਂ ਇਹਨਾਂ ਨੇ ਕਾਊਂਟਰ ਨਹੀਂ ਖੋਲੇ। ਜਿਹੜੇ ਨਾ ਜਹਾਜ਼ ਕ੍ਰੈਸ਼ ਹੁੰਦੇ ਆ, ਆਪਾਂ ਕੁਛ ਜ਼ਿੰਮੇਵਾਰ ਉਹਦੇ ਅਸੀਂ ਵੀ ਆ। ਉਹ ਉਹ ਮੈਂ ਤੁਹਾਨੂੰ ਐਂਡ 'ਚ ਦੱਸਦਾ ਕਿਉਂ। ਪਹਿਲਾਂ ਤਾਂ ਇਹਨਾਂ ਨੇ ਡੇਢ ਘੰਟਾ ਕਾਊਂਟਰ ਲੇਟ ਲੇਟ ਖੋਲੇ, ਕਹਿੰਦੇ ਜਹਾਜ਼ ਖਰਾਬ ਆ। ਮੁੜ ਕੇ ਕਾਊਂਟਰ ਖੋਲਣ ਤੋਂ ਬਾਅਦ ਇਹਨਾਂ ਨੇ ਛਾਂਟੀ ਮਾਰਨੀ ਸ਼ੁਰੂ ਕਰਤੀ, ਕਹਿੰਦੇ ਜਿਹੜੇ ਸਿਟੀਜ਼ਨ ਆ ਉਹ ਵੱਖਰੇ ਪਾਸਪੋਰਟ ਕੱਢ ਲਓ, ਉਹਨਾਂ ਨੂੰ ਕਹਿੰਦੇ ਫਾਸਟ ਟੈਗ 'ਚ ਲੰਘ ਜਾਓ, ਕਿਉਂਕਿ ਇਹਨਾਂ ਨੇ ਦੂਜੇ ਅੱਧੇ ਛੱਡ ਕੇ ਜਾਣੇ ਸੀ, ਲੋਕਾਂ ਨੂੰ ਪਤਾ ਨਹੀਂ ਸੀ। ਫਿਰ ਇਹਨਾਂ ਨੇ ਕੀ ਕੀਤਾ ਜੀ, ਉਹਨਾਂ ਚੋਂ ਕੁਝ ਬੰਦਿਆਂ ਨੂੰ ਛੱਡ ਗਏ ਤੇ ਬਾਕੀ ਨੂੰ ਲੈ ਗਏ। ਜਦੋਂ ਜਹਾਜ਼ ਫਲਾਈ ਕੀਤਾ ਐਨ ਕਿਰਾ ਜਹਾਜ਼, ਪਹਿਲੀ ਗੱਲ ਤਾਂ ਇਹਨਾਂ ਦਾ ਟੇਕ ਆਫ ਕਰਨ ਦਾ ਹੀ ਤਰੀਕਾ ਗਲਤ ਸੀ, ਸਾਰੇ ਲੋਕਾਂ ਨੇ ਬੁਰਾ ਮਨਾਇਆ ਇਸ ਗੱਲ ਦਾ, ਕਿਉਂਕਿ ਜਹਾਜ਼ ਖਰਾਬ ਸੀਗਾ, ਲੋਕਾਂ ਨੂੰ ਕੀ ਸੀ, ਠੀਕ ਹੋ ਗਿਆ। ਫਿਰ ਅਸਮਾਨ 'ਚ ਜਹਾਜ਼ ਆਉਂਦਾ ਸੀ, ਓਵਰ ਬੈਲੈਂਸ ਹੁੰਦਾ ਸੀ, ਝਟਕੇ ਬਹੁਤ ਜ਼ਿਆਦਾ ਮਾਰਦਾ ਸੀਗਾ, ਸਾਰੇ ਲੋਕਾਂ ਨੂੰ ਪਤਾ। ਜਿਹੜੇ ਕਿਤੇ ਪੁਰਾਣੇ ਲੋਕ ਫਲਾਈਟਾਂ ਕਰਦੇ ਆ ਉਹ ਤਾਂ ਪਤਾ ਸੀ ਉਹਨਾਂ ਨੂੰ ਵੀ ਜਹਾਜ਼ ਦੇ ਵਿੱਚ ਕੋਈ ਗੜਬੜੀ ਆ, ਜਿਨ੍ਹਾਂ ਨੂੰ ਨਹੀਂ ਸੀ ਪਤਾ, ਨਹੀਂ ਕਈਆਂ ਲੋਕਾਂ ਨੂੰ ਪਤਾ ਹੁੰਦਾ। ਕਹਿੰਦੇ ਜੀ ਮੌਸਮ ਖਰਾਬ ਆ, ਥੋੜੇ ਚਿਰ ਬਾਅਦ ਕਹਿ ਦਿਆ ਕਰਨ ਜਦੋਂ ਓਵਰ ਬੈਲੈਂਸ ਜਹਾਜ਼ ਹੋ ਜਾ ਕਰੇ, ਝਟਕੇ ਮਾਰੇ ਬਹੁਤ ਜ਼ਿਆਦਾ ਵੱਡੇ ਵੱਡੇ। ਫਿਰ ਇਹਨਾਂ ਦਾ ਜੀ ਕਹਿੰਦੇ ਸਾਡਾ ਵੈਕਿਊਮ ਸਿਸਟਮ ਫੇਲ ਹੋ ਗਿਆ, ਸਾਰੀਆਂ ਟਾਇਲਟਾਂ ਬੰਦ ਹੋ ਗਈਆਂ, ਆਊਟ ਆਫ ਆਰਡਰ ਬੰਦ ਕਰਤੀਆਂ ਟਾਇਲਟਾਂ, ਸਿਰਫ ਦੋ ਰਹਿ ਗਈਆਂ ਚੱਲਦੀਆਂ, ਜਿਹਦੇ ਵਿੱਚ ਮੈਂ ਕਹਿੰਦਾ ਕੋਈ ਮਾੜੇ ਤੋਂ ਮਾੜੇ ਸਟੇਸ਼ਨ ਜਿੰਨਾ ਵੀ ਗੰਦ ਨਹੀਂ ਗੰਦ ਸੀਗਾ ਭਰਿਆ ਪਿਆ ਉਹਨਾਂ ਦੇ ਵਿੱਚ। ਮਜਬੂਰੀ ਦੇ ਮਾਰੇ ਲੋਕ ਵਾਸ਼ਰੂਮ ਤੇ ਜਾਂਦੇ ਸੀ। ਫਿਰ ਕਹਿੰਦੇ ਸਾਡਾ ਹੀਟਿੰਗ ਸਿਸਟਮ ਫੇਲ ਆ, ਅਸੀਂ ਕੌਫੀ ਨਹੀਂ ਦੇ ਸਕਦੇ। ਤਾਂ ਇਹਨਾਂ ਦਾ ਖਾਣਾ ਵੀ ਠੰਡਾ ਹੋ ਗਿਆ। ਚਲੋ ਖਾਣਾ ਠੰਡਾ ਹੋ ਗਿਆ, ਕੌਫੀ ਨਹੀਂ ਨਾ ਮਿਲੀ, ਦਫਾ ਕਰੋ। ਪਹਿਲੀ ਗੱਲ ਤਾਂ ਖਰਾਬ ਜਹਾਜ਼ ਜਿਹੜਾ ਸੀਗਾ ਉਹ ਚਾੜਨ ਦਾ ਮਤਲਬ ਕੀ ਸੀ? ਜੇ ਫਲਾਈਟ ਦਾ ਕਰਾਉਣ ਦਾ ਮਤਲਬ ਕੀ ਸੀਗਾ? ਜਿਹੜਾ ਜਹਾਜ਼ ਹੀ ਗੱਲ ਜਿਹੜਾ ਖਰਾਬ ਆ, ਫਿਰ ਉਹ ਉਹ ਖਰਾਬ ਜਹਾਜ਼ ਇਹ ਨਾਲ ਹੀ ਜਦੋਂ ਅੰਮ੍ਰਿਤਸਰ ਅਸੀਂ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚੇ ਆ ਨਾ, ਜਿਹੜੀਆਂ ਉਹਦੀਆਂ ਖੁਦ ਦੀਆਂ ਏਅਰ ਹੋਸਟਾਂ ਸੀਗੀਆਂ, ਤੇ ਅਸੀਂ ਮੇਰੇ ਮੂਹਰੇ ਇੱਕ ਸਰਦਾਰ ਜੀ ਸੀ, ਉਹਨਾਂ ਨੂੰ ਉਹ ਕੁੜੀਆਂ ਵੱਖੋ ਵੱਖਰੀਆਂ ਹੋਈਆਂ ਜਿਹੜੀਆਂ ਏਅਰ ਹੋਸਟਾਂ ਸੀਗੀਆਂ। ਉਹ ਕਹਿੰਦਾ ਭਾਈ ਤੁਸੀਂ ਪਹਿਲਾਂ ਲੰਘ ਜਾਓ, ਚਲੋ ਇਕੱਠੀਆਂ ਹੋ ਜਾਓ, ਚਾਹ ਤਾਂ ਤੁਸੀਂ ਸਾਨੂੰ ਨਹੀਂ ਪਿਆਈ। ਕਹਿੰਦੇ ਉਹ ਕੁੜੀਆਂ ਨੇ ਖੁਦ ਕਿਹਾ, ਉਹ ਕਹਿੰਦੀਆਂ ਸ਼ੁਕਰ ਕਰੋ ਜੀ ਅੰਕਲ ਜੀ, ਸ਼ੁਕਰ ਕਰੋ ਜਾਨ ਬਚ ਗਈ, ਆਪਾਂ ਸਿਰੇ ਪਹੁੰਚ ਗਏ, ਜਹਾਜ਼ ਖਰਾਬ ਸੀ। ਵੀ ਤੁਸੀਂ ਲੋਕਾਂ ਦੇ ਇਹ ਜਾਨਾਂ ਨਾਲ ਖੇਡਦੇ ਆ। ਮੈਂ ਲੋਕਾਂ ਨੂੰ ਜ਼ਿੰਮੇਵਾਰ ਤਾਂ ਕਹਿੰਦਾ, ਅਸੀਂ ਜ਼ਿੰਮੇਵਾਰ ਤਾਂ, ਉਹਦਾ ਕਾਰਨ ਇਹ ਆ ਬਈ ਕਮ ਸੇ ਕਮ ਵੀ ਡੇਢ ਦੋ ਸੌ ਦਾ ਪੈਸੇਂਜਰ ਹੋਣਾ ਜਹਾਜ਼ ਦੇ ਵਿੱਚ, ਪੜ੍ਹੇ ਲਿਖੇ ਵੀ ਆ, ਜਿਨ੍ਹਾਂ ਦੇ ਹੱਥ 'ਚ ਲੈਪਟਾਪ ਸੀ, ਬਿਜ਼ਨਸਮੈਨ ਵੀ ਸੀਗੇ, ਨਾਰਮਲ ਬਿਜ਼ਨਸ ਕਲਾਸ ਦੇ ਵਿੱਚ ਵੀ ਲੋਕ ਵੱਡੇ ਵੱਡੇ ਅਮੀਰ ਲੋਕ ਹੋਣਗੇ। ਮੈਨੂੰ ਉਹ ਦੱਸੋ ਵੀ ਡੇਢ ਸੌ ਦੋ ਸੌ ਬੰਦੇ ਦਾ ਹੱਥ ਟੁੱਟਿਆ ਸੀ, ਕਿਸੇ ਨੇ ਕੋਈ ਵੀਡੀਓ ਪਾਈ, ਕਿਸੇ ਨੇ ਕੋਈ ਕੰਪਲੇਂਟ ਕੀਤੀ? ਪੰਜ ਫਰਵਰੀ ਵੀਹ ਸੌ ਪੱਚੀ ਦੀ ਗੱਲ ਕਰ ਰਿਹਾ, ਪੰਜ ਫਰਵਰੀ, ਬਾਰ-ਬਾਰ ਤਾਂ ਕਹਿਣਾ ਕੋਈ ਆਉ ਨਾ ਕਹਿ ਦੇ ਵੀ ਉਸ ਦਿਨ ਜਿਹੜੇ ਲੋਕ ਆਏ ਸੀ ਪੁੱਛ ਲਿਓ। ਇਹ ਤਾਂ ਇਹ ਕਰਤੂਤਾਂ ਕਰਦੇ ਆ। ਜੇ ਡੇਢ ਸੌ ਬੰਦਾ ਕੰਪਲੇਂਟ ਕਰਦਾ ਤਾਂ ਇਹੋ ਜਿਹਾ ਸੜਿਆ ਜਹਾਜ਼ ਚੜ੍ਹਦਾ ਜਿਹਦੇ ਵਿੱਚ ਢਾਈ ਸੌ ਪੈਸੇਂਜਰ ਮਰਦਾ?
ਇਹਦੇ। ਨ- ਪੰਜਾਬ ਅ, ਰੋਡਵੇਜ ਦੀਆਂ ਬੱਸਾਂ ਦੀਆਂ ਸੀ- ਅ, ਦੀ ਹਾਲਤ ਚੰਗੀ ਆ, ਉਹਨਾਂ ਨਾਲੋਂ ਮਾੜੀ ਏਅਰ ਇੰਡੀਆ ਦੀ ਆ। ਜੇ ਜੇ ਕਿਤੇ ਕੋਈ ਗੱਲਬਾਤ ਕਰਦੇ ਆ, ਜਿਹੜੇ ਬੂਝੜ ਆ ਉਹ ਕਹਿੰਦੇ ਆ ਜੀ ਤੁਸੀਂ ਨਾ ਆਓ। ਜੇ ਤੁਹਾਡਾ ਪਿਓ ਕੋਈ ਹੋਰ ਫਲਾਈਟ ਚੱਲਦੀ ਹੋਵੇ ਨਾ ਅੰਮ੍ਰਿਤਸਰ ਨੂੰ, ਲੋਕ ਆਉਂਦੇ ਆ ਵੀ ਮੱਥਾ ਟੇਕ ਕੇ ਜਾਵਾਂਗੇ, ਮੱਥਾ ਟੇਕ ਕੇ ਆਵਾਂਗੇ, ਦਰਸ਼ਨ ਕਰਕੇ ਜਾਵਾਂਗੇ। ਜੇ ਕਿਤੋਂ ਹੋਰ ਫਲਾਈਟ ਆਉਂਦੀ ਹੋਵੇ, ਲੋਕ ਏਅਰ ਇੰਡੀਆ ਦੇ ਵੱਲ ਦੇਖਣ ਵੀ ਨਾ। ਇਹ ਗੱਲ ਮੈਂ ਤੁਹਾਨੂੰ ਸਾਫ਼ ਦੱਸ ਦਿਆਂ। ਇਸ ਕਰਕੇ ਸਾਰੇ ਕੰਪਲੇਂਟਾਂ ਕਰਿਆ ਕਰੋ, ਸਾਰੇ ਵੈਬਸਾਈਟਾਂ ਕਾਲੀਆਂ ਕਰ ਦਿਓ ਇਹਨਾਂ ਦੀਆਂ, ਫੇਰ ਪਤਾ ਲੱਗੇ। ਜਦੋਂ ਆਪਾਂ ਬੋਲਣੀ, ਚਲੋ ਜੀ ਅਸੀਂ ਪਹੁੰਚ ਗਏ, ਜਾਨ ਬਚੀ ਸੋ ਲੱਖੋਂ ਪਾਏ, ਚਲੋ ਠੀਕ ਆ। ਇਸ ਕਰਕੇ ਵੀਰੇ ਜੇ ਕੋਈ ਗਲਤੀ ਹੋਈ ਤਾਂ ਮਾਫ ਕਰਿਓ, ਧਿਆਨ ਦਿਆ ਕਰੋ, ਪੜ੍ਹੇ ਲਿਖੇ ਲੋਕ ਆ ਤੁਸੀਂ, ਭਰ ਦਿਓ ਪ- ਕੰਪਲੇਂਟਾਂ ਕਰ ਕਰਕੇ ਕਿ ਅੱਗੇ ਤੋਂ ਢਾਈ ਢਾਈ ਸੌ ਪੈਸੇਂਜਰ ਨਾ ਮਰੇ। ਇਹ ਮੈਂ ਇਹ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਜਰੂਰ ਕੰਪਲੇਂਟ ਕਰਿਆ ਕਰੋ, ਸਹੀ ਕਰਿਆ ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।